ਜੀ, ਆ ਗਏ ਤੁਸੀਂ?
ਹਾਂ, ਆ ਗਿਆ।
ਰੋਟੀ ਲੈ ਕੇ ਆਵਾਂ?
ਮੈਂ ਨਹੀਂ ਖਾਣੀ ਰੋਟੀ।
ਤੁਸੀਂ ਅੱਜ ਫੇਰ ਪੀ ਕੇ ਆਏ ਹੋ?
ਹਾਂ, ਪੀਤੀ ਆ, ਆਪਣੇ ਪੈਸਿਆਂ ਦੀ ਪੀਤੀ ਆ।
ਜਿਹੜੇ ਹਿਸਾਬ ਨਾਲ ਪੀਂਦੇ ਆ ਨਾ, ਇਹ ਆਪਣੇ ਵੀ ਨਹੀਂ ਰਹਿਣੇ।
ਜ਼ਬਾਨ ਲੜਾਣੀ ਮੇਰੇ ਨਾਲ, ਹੈਂ?
ਬੀਬੀ, ਰੂਪ ਕਿੱਥੇ ਆ?
ਦੱਸਦੀ ਆਂ ਪੁੱਤ, ਪਹਿਲਾਂ ਤੂੰ ਇਹ ਦੱਸ, ਤੂੰ ਰਾਤੀ ਉਹਦੇ ਤੇ ਹੱਥ ਕਿਉਂ ਚੱਕਿਆ?
ਫੇਰ ਕੀ ਹੋਇਆ ਜੇ ਖਾਧੀ ਪੀਤੀ ਚ ਦੋ ਥੱਪੜ ਲਾਤੇ? ਇਹ ਘਰ ਮੇਰੇ ਸਿਰੋਂ ਚੱਲਦਾ, ਮੈਂ ਪੈਸਾ ਕਮਾ ਕੇ ਲਿਆਣਾ।
ਪੈਸਾ? ਤੂੰ, ਤੇਰੇ ਨਿਆਣੇ ਤੇ ਅਸੀਂ ਸਭ ਪੈਸਾ ਖਾਂਦੇ ਆ? ਤੇਰੇ ਪੈਸੇ ਨੂੰ ਖਾਣੇ 'ਚ ਤਬਦੀਲ ਕਰਦੀ ਐ ਉਹ, ਤੇਰੇ ਪੈਸੇ ਨੂੰ ਕੱਪੜਿਆਂ 'ਚ ਤਬਦੀਲ ਕਰਦੀ ਐ ਉਹ। ਆ ਜਿਹੜੇ ਬਿਸਤਰਿਆਂ ਤੇ ਸੌਨਾ ਹੈ ਨਾ, ਉਹਨੇ ਹੀ ਬਣਾਇਆ ਤੇਰੇ ਪੈਸਿਆਂ ਤੋਂ। ਇੱਕ ਘਰ ਨੂੰ ਘਰ ਬਣਾਉਣ ਲਈ ਪੈਸਾ ਬਾਅਦ 'ਚ ਪੁੱਤ, ਪਹਿਲਾਂ ਔਰਤ ਜ਼ਰੂਰੀ ਹੈ। ਬੇਸ਼ੱਕ ਤੂੰ ਪੈਸੇ ਕਮਾ ਕੇ ਲਿਆਉਣਾ, ਪਰ ਤੇਰੇ ਕਾਗਜ਼ ਦੇ ਇਹਨਾਂ ਨਿਰਜੀਵ ਪੈਸਿਆਂ ਨੂੰ ਜੀਵਨ 'ਚ ਬਦਲਦੀ ਹੈ ਉਹ। ਇਹ ਉਹਦੀ ਮਿਹਨਤ ਆ ਪੁੱਤ, ਜੋ ਤੈਨੂੰ ਅਗਲੇ ਦਿਨ ਕੰਮ ਤੇ ਭੇਜਦੀ ਹੈ, ਤਾਂ ਤੂੰ ਪੈਸਾ ਕਮਾ ਕੇ ਲਿਆਉਣਾ। ਮਰਦ ਤੇ ਔਰਤ ਜਦੋਂ ਮਿਲ ਕੇ ਕੰਮ ਕਰਦੇ ਆ ਨਾ, ਤਾਂ ਘਰ ਬਣਦਾ ਤੇ ਪਰਿਵਾਰ ਪਲਦਾ ਪੁੱਤ। ਨਾਲ ਰੂਪ ਨੂੰ ਮੈਂ ਉਹਦੇ ਘਰੇ ਭੇਜਤਾ।
ਘਰੇ ਭੇਜਤਾ? ਪਰ ਕਿਉਂ ਬੀਬੀ?
ਕਿਉਂਕਿ ਅੱਜ ਤੂੰ ਉਹਦੇ ਤੇ ਹੱਥ ਚੱਕਿਆ, ਕੱਲ ਹੋਰ ਪਤਾ ਨਹੀਂ ਕੀ ਕੀ ਕਰੂੰਗਾ। ਤੇ ਮੈਂ ਨਹੀਂ ਚਾਹੁੰਦੀ ਜੋ ਕੁਛ ਮੈਂ ਆਪਣੀ ਜ਼ਿੰਦਗੀ 'ਚ ਹੰਢਾਇਆ, ਉਸ ਵਿਚਾਰੀ ਨੂੰ ਵੀ ਹੰਢਾਉਣਾ ਪਵੇ। ਤੂੰ ਵੀ ਆਪਣੇ Sharaabi ਪਿਓ ਦੇ ਨਕਸ਼ੇ ਕਦਮਾਂ ਤੇ ਤੁਰ ਪਿਆ।
ਮੈਨੂੰ ਮਾਫ ਕਰੀਂ ਬੀਬੀ, ਮੈਂ ਹੁਣ ਇਹ ਗਲਤੀ ਦੁਬਾਰਾ ਨਹੀਂ ਕਰਦਾ।
ਪੁੱਤ, ਜਦੋਂ ਪਿਓ ਦੀ ਦਾਰੂ ਨੇ ਮਾਂ ਦੇ ਸਾਰੇ ਸ਼ੌਂਕ ਮਾਰੇ ਹੋਣ, ਫਿਰ ਪੁੱਤਾਂ ਦੇ ਹੱਥਾਂ 'ਚ ਦਾਰੂ ਚੰਗੀ ਨਹੀਂ ਲੱਗਦੀ।